ਤਾਂ ਸਾਰਿਆਂ ਨੂੰ ਅੱਜ ਕਰਨ ਲੱਗੇ ਆਪਾਂ ਸਪਰੇਅ ਦੂਜੀ, ਤੇ ਹੁਣ ਭਰਨ ਲੱਗੇ ਪੰਪ। ਦਵਾਈਆਂ ਕੱਢੀਂ, ਪੰਪ ਭਰਨ ਲੱਗੇ ਆ। ਤੇ ਆਪਾਂ ਪਾਇਆ ਇਹ 6 ਕਿੱਲਿਆਂ ਤੇ ਇੱਕ ਪੰਪ। ਝੋਨਾ ਜ਼ਿਆਦਾ ਮੱਲਿਆ ਵਾ, ਤੁਰਿਆ ਜਾਂਦਾ ਨਹੀਂ। ਭਰਤਾ? ਦਵਾਈਆਂ ਸਿੱਟਤੀਆਂ? ਠੀਕ ਆ। ਤੇ 5-6 ਕਿੱਲਿਆਂ ਦੇ ਪੰਪ ਪੈਂਦਾ, ਤੁਰਿਆ ਨਹੀਂ ਜਾਂਦਾ ਹੈ।
ਕੋਹੜ ਕੈਲੜੇ ਵਾਲੀ ਸਿੱਟਤੀ ਵਿੱਚ।
ਕਿਹੜੀ? ਕੋਹੜ ਕੈਲੜੇ ਵਾਲੀ?
ਕੋਹੜ ਕੈਲੜੇ ਵਾਲੀ।
ਅੱਛਾ, ਇਹ ਦਿਖਾਉਣੇ ਆ ਕਿਹੜੀ ਕਿਹੜੀ ਪਾਈ ਆ ਦਵਾਈ। ਦੂਜੀ ਸਪਰੇਅ ਆ, ਪਹਿਲਾਂ ਵਾਲੀ ਨੂੰ ਆਪਾਂ ਨੂੰ ਹੋ ਗਿਆ ਤਕਰੀਬਨ ਮਹੀਨਾ ਕੀਤੀ ਨੂੰ। ਹਾਂ ਵੀ, ਦਿਖਾ ਕੇਰਾਂ ਚੈਸ। ਡਾਕਟਰ ਸਾਹਿਬ, ਦਵਾਈ ਦੱਸੋ ਕਿਹੜੀ ਕਿਹੜੀ ਆ?
ਪਾਈ ਯਾਰ, ਉਹਨੇ ਪਾਈ।
ਇੱਕ ਤਾਂ ਜੀ ਆਹ ਪਾਈ ਆ, ਉਹ ਪੁੱਛ ਲੈਣਾ ਕਾਹਦੀ ਕਾਹਦੀ ਖਾਤਰ ਆ। ਉਹ ਤਾਂ ਤੇਲੇ ਵਾਲੀ ਵੀ ਪਈ ਆ ਤੇ ਚੈਸ ਪਾਈ ਆ ਤੇ ਨਾਲ ਪਾਈ ਆਪਾਂ ਆਹ ਤਾਂ ਇੱਕੋ ਹੀ ਆ ਨਾ? ਨਹੀਂ, ਆਹ ਹੋਰ ਆ, ਇੱਕੋ ਹੀ ਆ। ਤੇ ਇੱਕ ਪਾਈ ਆਪਾਂ ਆਹ। ਕੀ ਰੇਟ ਕਿੱਲਾ ਪਿਆ ਇਹ ਤੁਹਾਨੂੰ? ਘੱਟੋ ਘੱਟ 1400-1500 ਰੁਪਏ ਕਿੱਲਾ ਪਿਆ ਹੋਊ, ਹਨਾ? ਉਹਨੂੰ ਪੁੱਛ ਲੈਂਦੇ, ਉਹੀ ਲੈ ਕੇ ਆਇਆ। ਤੇ ਆਹ ਆਪਾਂ ਜੀ ਪਾਈਆਂ ਨੇ ਦਵਾਈਆਂ। ਤੇ ਚਲੋ ਵੀ ਚਲੋ ਜੋਬਰ, ਚੱਕ ਦੋ ਕੇਰਾਂ ਕੰਮ ਨੂੰ, ਸਾਲੇ 5:30 ਹੀ ਹੋਏ ਆ, ਨਿਮੇੜ ਦੋ ਕੇਰਾਂ। ਕਿੰਨਾ ਕੁ ਰਹਿ ਗਿਆ? ਖਿੱਚ ਲੈਣ ਦੇ ਕੋਈ ਉਹਨੂੰ, ਖਿੱਚ, ਜਿੰਨਾ ਕੁ ਹੈਗਾ ਪਾ ਲੈਣ ਦੇ। ਆ ਇੱਧਰ ਘੋਲਦੇ ਨੇ ਦਵਾਈਆਂ ਤੇ ਮਾਸਟਰ ਨੇ ਦੋਨੇ ਦਵਾਈਆਂ ਘੋਲਣ ਵਾਲੇ।
ਕੋਈ ਪਾਉਣਾ ਆਹ? ਪੂਰੇ ਪਾਉਣਾ?
ਉਹ ਪੰਪ ਫੁੱਲ ਭਰਨਾ।
ਓ, ਆ ਪੂਰਾ ਪਾਉਣਾ?
ਇਹਨਾਂ ਦੀ ਡਿਊਟੀ ਆ ਦੋਨਾਂ ਦੀ ਦਵਾਈਆਂ ਤੇ।
ਕੋਹੜ ਕੈਲੜੇ ਵਾਲੀ ਪਾ ਤੀ?
ਹੈਂ?
ਕੋਹੜ ਕੈਲੜੇ ਵਾਲੀ।
ਕੋਹੜ ਕੈਲੜੇ ਵਾਲੀ ਕਿਹੜੀ ਆ?
ਹੈਗੀ ਆ।
ਅੱਛਾ।
ਆ ਪਾਉਂਦਾ।
ਪਵਾ ਦੇ, ਪਾ ਦੇ ਜਿਹੜੇ ਹੈਗੇ, ਤੁਹਾਨੂੰ ਨਹੀਂ ਪਤਾ। ਚੱਕ ਦੋ ਕੇਰਾਂ ਕਮਰਾ। ਹਿਸਾਬ ਕਿਤਾਬ ਲਾ ਲੈਂਦੇ, ਉਹਨੂੰ ਭੁੱਲ ਜਾਂਦਾ ਇਹ। ਇਸ ਟਾਈਮ ਹੋ ਗਿਆ 5:30 ਤੇ ਕਰਨ ਲੱਗੇ ਵੇ ਆ ਸਪਰੇਅ। ਹਾਂ, ਮੁੱਕ ਖਤਮ ਆ। ਅੱਜ ਪਹਿਲੇ ਕਰ ਭਰਨਾ, ਇੱਥੇ ਪੰਪ ਭਰਨਾ, ਤੂੰ ਮੂਹਰੇ ਕਰਤਾ ਮੰਜਾ। ਆ ਇੱਥੇ ਲਾਉਣਾ ਆਲੂ ਤੇ। ਹਾਂ, ਹੈਗਾ। ਸਰ ਜਾਣਾ ਯਾਰ। ਦੇਖੋ ਸਰ ਜੂਗਾ। ਪਾਵਾਂ ਗੇਅਰ। ਦੁਬਾਰੇ ਪਾਣੀ ਪੈਕ ਕਰ ਲਾ। ਚਲਾਣਾ ਵੀ। ਤੇ ਆਪਣੇ ਵਾਲਾ ਦੇਖੋ ਝੋਨਾ, ਇਹਦੇ ਵਿੱਚ ਆਹ 26 ਆ, ਇਹ ਤਾਂ ਪੀਲਾ ਹੋਇਆ ਪਿਆ ਹੈਗਾ, ਪੱਕਿਆ ਪਿਆ 26 ਤੇ ਯੂਪੀ ਵਾਲਾ ਇਹ ਤਾਂ ਆ ਗਏ। ਤੇ ਇੱਧਰ ਆਪਣਾ ਊਸ਼ਾ ਗਾ ਜਿਹੜਾ ਗੱਦਰ ਜਿਹਾ ਹੋਇਆ ਪਿਆ ਹੈਗਾ। ਤੇ ਪੱਤਾ ਲਪੇਟ ਬਹੁਤ ਜ਼ਿਆਦਾ ਪਈ ਵੀ ਆ, ਉਹ ਤਿਤਲੀਆਂ ਜਾਂ ਬਹੁਤ ਜ਼ਿਆਦਾ ਉੱਡਦੀਆਂ ਨੇ। ਪੱਤਾ ਲਪੇਟ, ਸੁੰਡੀ ਦਾ ਹਮਲਾ ਹੈਗਾ ਹੁਣ। ਤੇ ਇਹੋ ਜਿਹਾ ਝੋਨਾ ਹੈਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੇ ਕਿਹਨੇ ਕਰ ਲਈ ਸਪਰੇਅ। ਤੇ ਚੋਬਰ ਜੁੜੇ ਹੋਏ ਨੇ ਸਪਰੇਅ ਕਰਨ ਨੂੰ। ਭਰ ਜੂਗਾ ਇਹਦੇ ਨਾਲ ਰਾਜੇ, ਭਰ ਜੂ ਪੰਪ? ਹੈਂ? ਥੋੜਾ ਜਿਹਾ, ਚਲ ਕੋਈ ਨੀ।